ਬੱਸ ਸਟੈਂਡ ਤੇ ਉਸ ਸਮੇਂ ਅਫਰਾ ਤਫਰੀ ਮਚ ਗਈ ਜਦੋਂ ਪਤਾ ਲੱਗਿਆ ਕਿ ਇੱਕ ਮਾਸੂਮ 8 ਤੋਂ 10 ਸਾਲ ਦਾ ਜਵਾਕ ਬੱਸ ਸਟੈਂਡ ਦੇ ਉੱਪਰ ਪਿਆ ਹੈ। ਦਰਅਸਲ ਉਹ ਬੱਚਾ ਮਰ ਚੁੱਕਿਆ ਸੀ। ਮ੍ਰਿਤਕ ਦੇਹ ਦੇਖਣ ਤੋਂ ਬਾਅਦ ਹਰ ਕੋਈ ਹੈਰਾਨ ਹੋ ਗਿਆ। ਉੱਥੇ ਮੌਜੂਦ ਲੋਕ ਬੇਹੱਦ ਹੀ ਜ਼ਿਆਦਾ ਪਰੇਸ਼ਾਨ ਹੋ ਗਏ ਕਿ ਆਖਿਰਕਾਰ ਇਸ ਬੱਚੇ ਦੇ ਨਾਲ ਇੰਨੀ ਗੰਦੀ ਘਟਨਾ ਕਿਸ ਦੇ ਵੱਲੋਂ ਕੀਤੀ ਗਈ ਹੈ। ਮੌਜੂਦਾ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਬੱਚਾ ਬਿਲਕੁਲ ਐਕਟਿਵ ਜਾਪ ਰਿਹਾ ਹੈ, ਬਿਲਕੁਲ ਠੀਕ ਠਾਕ ਲੱਗ ਰਿਹਾ ਹੈ, ਪਰ ਕਿਸੇ ਦੇ ਵੱਲੋਂ ਇਸ ਦੀ ਜਾਨ ਲੈਣ ਤੋਂ ਬਾਅਦ ਇਸ ਨੂੰ ਇੱਥੇ ਰੱਖਿਆ ਗਿਆ ਅਤੇ ਉਹ ਉੱਥੋਂ ਫਰਾਰ ਹੋ ਗਏ। ਇਹੀ ਜਗ੍ਹਾ ਤੇ ਕੁਝ ਸਮਾਂ ਪਹਿਲਾਂ ਦੋ ਔਰਤਾਂ ਅਤੇ ਇੱਕ ਮਰਦ ਨੂੰ ਦੇਖਿਆ ਗਿਆ ਸੀ ਅਤੇ ਉਸ ਤੋਂ ਬਾਅਦ ਇਹ ਬੱਚਾ ਜਿਸ ਹਾਲਤ ਦੇ ਵਿੱਚ ਮਿਲਿਆ ਤਾਂ ਹਰ ਕੋਈ ਪਰੇਸ਼ਾਨ ਸੀ ਉਹਨਾਂ ਤਸਵੀਰਾਂ ਨੂੰ ਦੇਖ ਕੇ, ਉਸ ਬੱਚੇ ਨੂੰ ਉੱਥੇ ਦੇਖ ਕੇ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਆਖਿਰਕਾਰ ਇਸ ਮਾਸੂਮ ਦੇ ਨਾਲ ਦਰਿੰਦਗੀ ਭਰੀ ਹਰਕਤ ਕਿਸ ਦੇ ਵੱਲੋਂ ਕੀਤੀ ਗਈ ਹੈ। ਮਾਨਸਾ ਦੇ ਬੱਸ ਸਟੈਂਡ ਤੇ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਇੱਕ ਮੇਜ਼ ਦੇ ਉੱਪਰ 10 ਸਾਲ ਦੇ ਮੁੰਡੇ ਦੀ ਮ੍ਰਿਤਕ ਦੇਹ ਦੇਖੀ ਗਈ। ਦੱਸਿਆ ਜਾ ਰਿਹਾ ਹੈ ਕਿ ਕਿਸੇ ਅਣਜਾਣ ਵਿਅਕਤੀ ਦੇ ਵੱਲੋਂ ਬੱਚੇ ਦੀ ਦੇਹ ਨੂੰ ਮੇਜ਼ ਤੇ ਰੱਖਿਆ ਗਿਆ ਅਤੇ ਉਸ ਤੋਂ ਬਾਅਦ ਉਹ ਉੱਥੋਂ ਫਰਾਰ ਹੋ ਗਿਆ। ਮ੍ਰਿਤਕ ਬੱਚੇ ਦੀ ਪਹਿਚਾਣ ਹੁਣ ਤੱਕ ਨਹੀਂ ਹੋ ਸਕੀ ਹੈ, ਪਰ ਇੱਕ ਤਸਵੀਰ ਜ਼ਰੂਰ ਜਨਤਕ ਹੋਈ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਇਸ ਨੂੰ ਪਹਿਚਾਨਣ ਦੇ ਲਈ ਕਿਹਾ ਜਾ ਰਿਹਾ ਹੈ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ ਹੈ ਅਤੇ ਮ੍ਰਿਤਕ ਦੇਹ ਨੂੰ ਫਿਲਹਾਲ ਹਸਪਤਾਲ ਵਿਖੇ ਰਖਵਾ ਦਿੱਤਾ ਗਿਆ ਹੈ। ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਇਹ ਖਬਰ ਹੈ, ਜਿੱਥੇ ਕਿ ਚੰਗੇ ਭਲੇ ਦੋ ਇਨਸਾਨ ਆਉਂਦੇ ਨੇ ਅਤੇ ਬੱਚੇ ਨੂੰ ਮੇਜ਼ ਦੇ ਉੱਪਰ ਰੱਖਣ ਤੋਂ ਬਾਅਦ ਉੱਥੋਂ ਚਲੇ ਜਾਂਦੇ ਨੇ। ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਇਹ ਬੱਚਾ ਸੌਂ ਨਹੀਂ ਰਿਹਾ, ਸਗੋਂ ਇਹ ਮ੍ਰਿਤਕ ਦੇਹ ਹੈ, ਇਸ ਬੱਚੇ ਦੀ ਜਾਨ ਜਾ ਚੁੱਕੀ ਹੈ। ਜਾਣਕਾਰੀ ਅਨੁਸਾਰ ਬੱਸ ਸਟੈਂਡ ਤੇ 10 ਸਾਲ ਦੇ ਇੱਕ ਗੁਰਸਿੱਖ ਬੱਚੇ ਦੀ ਮ੍ਰਿਤਕ ਦੇਹ ਮਿਲੀ ਹੈ। ਇਹ ਘਟਨਾ ਕਰੀਬ 11 ਵਜੇ ਦੀ ਦੱਸੀ ਜਾ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਜਦੋਂ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ ਦੋ ਔਰਤਾਂ ਤੇ ਇੱਕ ਮਰਦ ਸੀ, ਉਹਨਾਂ ਨੇ ਪਹਿਲਾਂ ਮੇਜ਼ ਦੇ ਆਸੇ-ਪਾਸੇ ਜਦੋਂ ਕੋਈ ਨਹੀਂ ਸੀ ਤਾਂ ਉਦੋਂ ਇੱਕ ਵਿਅਕਤੀ ਆਉਂਦਾ ਹੈ ਅਤੇ ਇਹਨਾਂ ਮਹਿਲਾਵਾਂ ਅਤੇ ਮਰਦ ਤੋਂ ਇਲਾਵਾ ਇਸ ਮੇਜ਼ ਦੇ ਆਸੇ-ਪਾਸੇ ਹੋਰ ਕੋਈ ਨਹੀਂ ਸੀ। ਜਦੋਂ ਇੱਕ ਹੋਰ ਵਿਅਕਤੀ ਆਉਂਦਾ ਹੈ ਤਾਂ ਉਹ ਉੱਥੋਂ ਚਲੇ ਜਾਂਦੇ ਨੇ, ਪਰ ਬੱਚਾ ਉੱਥੇ ਹੀ ਪਿਆ ਹੁੰਦਾ ਹੈ। ਲੋਕਾਂ ਨੇ ਦੱਸਿਆ ਕਿ ਬਹੁਤ ਹੀ ਸ਼ਰਮਨਾਕ ਇਹ ਘਟਨਾ ਵਾਪਰੀ ਹੈ। ਲੋਕਾਂ ਨੇ ਇੰਨਾ ਘਟੀਆ ਕੰਮ ਕੀਤਾ ਅਤੇ ਇਸ ਨੂੰ ਅੰਜਾਮ ਦੇਣ ਵਾਲਿਆਂ ਨੂੰ ਬਖਸ਼ਿਆ ਨਾ ਜਾਵੇ, ਲੋਕ ਇਹ ਅਪੀਲ ਕਰ ਰਹੇ ਨੇ। ਦੱਸ ਦਈਏ ਕਿ ਮਾਮਲੇ ਦੀ ਜਾਣਕਾਰੀ ਮਾਨਸਾ ਪੁਲਿਸ ਨੂੰ ਦਿੱਤੀ ਗਈ ਤਾਂ ਮੌਕੇ ਤੇ ਪੁਲਿਸ ਦੇ ਵੱਲੋਂ ਪਹੁੰਚ ਕੇ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲਿਆ। ਸੀਸੀਟੀਵੀ ਨੂੰ ਖੰਗਾਲਿਆ ਜਾ ਰਿਹਾ ਹੈ ਤਾਂ ਕਿ ਪਤਾ ਲੱਗ ਸਕੇ ਕਿ ਆਖਿਰਕਾਰ ਇਸ ਨੂੰ ਇੱਥੇ ਰੱਖਣ ਵਾਲੇ ਉਹ ਕੌਣ ਸੀ ਅਤੇ ਨਾਲ ਹੀ ਬੱਚੇ ਦੇ ਨਾਲ ਇੰਜ ਕਿਉਂ ਕੀਤਾ ਗਿਆ, ਕਿ ਇਹ ਮਾਂ-ਬਾਪ ਹੀ ਸਨ ਜਾਂ ਕੋਈ ਹੋਰ ਸੀ ਜਿਨ੍ਹਾਂ ਦੇ ਵੱਲੋਂ ਇਹ ਕਾਰਾ ਕੀਤਾ ਗਿਆ, ਕਿਉਂਕਿ ਦੇਖਣ ਦੇ ਵਿੱਚ ਬੱਚਾ ਚੰਗਾ ਭਲਾ ਹੈ, ਤੰਦਰੁਸਤ ਹੈ, ਪਰ ਇਸ ਦੇ ਨਾਲ ਕੋਈ ਅਣਹੋਣੀ ਹੋਈ ਹੈ। ਬੇਹੱਦ ਹੀ ਸ਼ਰਮਨਾਕ ਇਹ ਗੱਲ, ਜਿੱਥੇ ਕਿ 10 ਸਾਲ ਦੇ ਬੱਚੇ ਦੀ ਮ੍ਰਿਤਕ ਦੇਹ ਬੱਸ ਸਟੈਂਡ ਤੇ ਪਈ ਮਿਲੀ ਹੈ ਤੇ ਇਸ ਬੱਚੇ ਦੀ ਪਹਿਚਾਣ ਪੁਲਿਸ ਦੇ ਵੱਲੋਂ ਕਰਨ ਦੇ ਲਈ ਜੱਦੋ-ਜਹਿਦ ਕੀਤੀ ਜਾ ਰਹੀ ਹੈ।
ਤਾਂ ਹੁਣ ਜੋ ਸਾਨੂੰ ਪਤਾ ਲੱਗਿਆ ਵੀ ਬੱਚਾ 8-10 ਸਾਲ ਦਾ ਬੱਚਾ ਹੈ, ਉਹ ਬੱਸ ਸਟੈਂਡ ਤੇ ਬੁਢਲਾਡਾ ਜਿਹੜਾ ਕਾਊਂਟਰ ਹੈ, ਬੁਢਲਾਡੇ ਤੋਂ ਬੱਸਾਂ ਜਾਂਦੀਆਂ ਨੇ, ਉਹਦੇ ਪਿਛਲੇ ਪਾਸੇ ਮਰੀ ਹਾਲਤ 'ਚ ਮਿਲਿਆ। ਉਹ ਮਤਲਬ ਬੱਚਾ ਮਤਲਬ ਗੁਰਸਿੱਖ ਹੈ, ਸਿਰ ਤੇ ਕੇਸ ਵੀ ਉਹਦੇ ਸਜਾਈ ਹੋਈ ਹੈ ਤੇ 8 ਸਾਲ ਦਾ ਬੜਾ ਐਕਟਿਵ ਲੱਗਦਾ ਬੱਚਾ ਦੇਖਣ ਨੂੰ। ਉਹ ਕਿਸੇ ਨੇ ਜਾਣਬੁੱਝ ਕੇ ਮਾਰ ਕੇ ਇੱਥੇ ਉਹ ਸਿੱਟ ਗਿਆ, ਕਿਉਂਕਿ ਇੱਥੇ ਹਾਲਾਤ ਇਹ ਨੇ, ਜਿਹੜੇ ਸੀਸੀਟੀਵੀ ਕੈਮਰੇ ਬੱਸ ਸਟੈਂਡ ਤੇ ਲੱਗੇ ਨੇ, ਇਹ ਸਾਰੇ ਖਰਾਬ ਪਏ ਨੇ। ਮੈਂ ਕਹਿਣਾ ਚਾਹੁੰਦਾ ਕਿ ਨਗਰ ਕੌਂਸਲ ਕੀ ਸੁੱਤੀ ਪਈ ਹੈ ਕਿ ਇਹੋ ਜਿਹੇ ਪਬਲਿਕ ਪਲੇਸ ਦੇ ਉੱਤੇ ਜੇਕਰ ਸੀਸੀਟੀਵੀ ਕੈਮਰੇ ਨਹੀਂ ਚਲਾਉਣੇ ਤਾਂ ਉਹਨਾਂ ਨੂੰ ਲਾਉਣ ਦੀ ਕੀ ਲੋੜ ਪਈ ਹੈ? ਇਸ ਕਰਕੇ ਮੈਂ ਮਤਲਬ ਪੂਰੇ ਗੁੱਸੇ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਇਸ ਗੱਲ ਦਾ ਧਿਆਨ ਕਰੇ, ਕਿਉਂਕਿ ਜੇ ਪ੍ਰਸ਼ਾਸਨ ਇਸ ਗੱਲ ਦਾ ਧਿਆਨ ਨਾ ਕੀਤਾ ਤਾਂ ਅਸੀਂ ਇਹਦੇ ਲਈ ਕੋਈ ਵੱਡਾ ਅੰਦੋਲਨ ਸ਼ੁਰੂ ਕਰਾਂਗੇ, ਕਿਉਂਕਿ ਜੇ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਕਾਰਵਾਈਆਂ ਦਿਨ ਦਿਹਾੜੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋਣ ਲੱਗੀਆਂ ਤੇ ਸਰਕਾਰ, ਪ੍ਰਸ਼ਾਸਨ ਕਿੱਥੇ ਸੁੱਤੇ ਪਏ ਨੇ? ਇਸ ਕਰਕੇ ਮੈਂ ਦੁਬਾਰਾ ਫਿਰ ਪ੍ਰਸ਼ਾਸਨ ਤੋਂ ਜ਼ੋਰਦਾਰ ਮੰਗ ਕਰਦਾ ਕਿ ਇਹਦੇ ਦੋਸ਼ੀ ਫੜੇ ਜਾਣ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ, ਕਿਉਂਕਿ ਇੱਕ ਮਾਸੂਮ ਬੱਚਾ, ਦਿਲ ਦਹਿਲਾਉਣ ਵਾਲੀ ਘਟਨਾ ਹੈ, ਬੜੀ ਗੰਦੀ ਘਟਨਾ ਹੈ ਕਿ ਇੱਕ ਬੱਚੇ ਨੂੰ ਕਿਸੇ ਨੂੰ ਮਾਰ ਕੇ ਕੋਈ ਬੰਦਾ ਸਿੱਟ ਗਿਆ।
ਸਾਡੇ ਕੋਲੇ ਅਜੇ 10 ਮਿੰਟ ਪਹਿਲਾਂ ਫੋਨ ਗਿਆ ਸੀ ਬੱਸ ਅੱਡੇ 'ਚ ਤੇ ਬੱਚੇ ਦੇ ਕੋਲੋਂ ਪ੍ਰੂਫ ਕੋਈ ਨਹੀਂ ਨਿਕਲਿਆ ਤੇ ਕੈਮਰਾ ਨਾਲ ਤਲਾਸ਼ ਕਰ ਰਹੇ ਹਾਂ ਜਿਹੜਾ।
ਕਿੰਨੀ ਕੁ ਉਮਰ ਦਾ ਬੱਚਾ ਜੀ?
8 ਤੋਂ 10 ਸਾਲ ਦੇ ਦਰਮਿਆਨ ਹੈ।
ਕੋਈ ਲੱਗਿਆ ਪਤਾ ਜੀ?
ਨਹੀਂ ਜੀ, ਅਜੇ ਨਹੀਂ ਪਤਾ ਲੱਗਿਆ ਕੋਈ ਵੀ।
ਇਹ ਸੀਸੀਟੀਵੀ ਵਗੈਰਾ ਦੀ ਗੱਲ?
ਅਜੇ ਕਰ ਰਹੇ ਹਾਂ ਜੀ ਪੜਤਾਲ, ਪੜਤਾਲ ਕਰਨ ਤੇ ਪਤਾ ਲੱਗੇਗਾ।
ਤੂੰ ਹਾਂ ਲਿਖ ਦੇ। ਤੂੰ ਹਾਂ ਲਿਖ ਦੇ।
ਤਾਂ ਹੁਣ ਜੋ ਸਾਨੂੰ ਪਤਾ ਲੱਗਿਆ ਵੀ ਬੱਚਾ 8-10 ਸਾਲ ਦਾ ਬੱਚਾ ਹੈ, ਉਹ ਬੱਸ ਸਟੈਂਡ ਤੇ ਬੁਢਲਾਡਾ ਜਿਹੜਾ ਕਾਊਂਟਰ ਹੈ, ਬੁਢਲਾਡੇ ਤੋਂ ਬੱਸਾਂ ਜਾਂਦੀਆਂ ਨੇ, ਉਹਦੇ ਪਿਛਲੇ ਪਾਸੇ ਮਰੀ ਹਾਲਤ 'ਚ ਮਿਲਿਆ। ਉਹ ਮਤਲਬ ਬੱਚਾ ਮਤਲਬ ਗੁਰਸਿੱਖ ਹੈ, ਸਿਰ ਤੇ ਕੇਸ ਸੀ ਉਹਦੇ ਫਸਾਈ ਹੋਈ ਹੈ ਤੇ 8 ਸਾਲ ਦਾ ਬੜਾ ਐਕਟਿਵ ਲੱਗਦਾ ਬੱਚਾ ਦੇਖਣ ਨੂੰ। ਉਹ ਕਿਸੇ ਨੇ ਜਾਣਬੁੱਝ ਕੇ ਮਾਰ ਕੇ ਇੱਥੇ ਉਹ ਸਿੱਟ ਗਿਆ, ਕਿਉਂਕਿ ਇੱਥੇ ਹਾਲਾਤ ਇਹ ਨੇ, ਜਿਹੜੇ ਸੀਸੀਟੀਵੀ ਕੈਮਰੇ ਬੱਸ ਸਟੈਂਡ ਤੇ ਲੱਗੇ ਨੇ, ਇਹ ਸਾਰੇ ਖਰਾਬ ਪਏ ਨੇ। ਮੈਂ ਕਹਿਣਾ ਚਾਹੁੰਦਾ ਕਿ ਨਗਰ ਕੌਂਸਲ ਕੀ ਸੁੱਤੀ ਪਈ ਹੈ ਕਿ ਇਹ ਜਿਹੇ ਪਬਲਿਕ ਪਲੇਸ ਦੇ ਉੱਤੇ ਜੇਕਰ ਸੀਸੀਟੀਵੀ ਕੈਮਰੇ ਨਹੀਂ ਚਲਾਉਣੇ ਤਾਂ ਉਹਨਾਂ ਨੂੰ ਲਾਉਣ ਦੀ ਕੀ ਲੋੜ ਪਈ ਹੈ? ਇਸ ਕਰਕੇ ਮੈਂ ਮਤਲਬ ਪੂਰੇ ਗੁੱਸੇ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਇਸ ਗੱਲ ਦਾ ਧਿਆਨ ਕਰੇ, ਕਿਉਂਕਿ ਜੇ ਪ੍ਰਸ਼ਾਸਨ ਇਸ ਗੱਲ ਦਾ ਧਿਆਨ ਨਾ ਕੀਤਾ ਤਾਂ ਅਸੀਂ ਇਹਦੇ ਲਈ ਕੋਈ ਵੱਡਾ ਅੰਦੋਲਨ ਸ਼ੁਰੂ ਕਰਾਂਗੇ, ਕਿਉਂਕਿ ਜੇ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਕਾਰਵਾਈਆਂ ਦਿਨ ਦਿਹਾੜੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋਣ ਲੱਗੀਆਂ ਤੇ ਸਰਕਾਰ, ਪ੍ਰਸ਼ਾਸਨ ਕਿੱਥੇ ਸੁੱਤੇ ਪਏ ਨੇ? ਇਸ ਕਰਕੇ ਮੈਂ ਦੁਬਾਰਾ ਫਿਰ ਪ੍ਰਸ਼ਾਸਨ ਤੋਂ ਜ਼ੋਰਦਾਰ ਮੰਗ ਕਰਦਾ ਕਿ ਇਹਦੇ ਦੋਸ਼ੀ ਫੜੇ ਜਾਣ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ, ਕਿਉਂਕਿ ਇੱਕ ਮਾਸੂਮ ਬੱਚਾ, ਦਿਲ ਦਹਿਲਾਉਣ ਵਾਲੀ ਘਟਨਾ ਹੈ, ਬੜੀ ਗੰਦੀ ਘਟਨਾ ਹੈ ਕਿ ਇੱਕ ਬੱਚੇ ਨੂੰ ਕਿਸੇ ਨੂੰ ਮਾਰ ਕੇ ਕੋਈ ਬੰਦਾ ਸਿੱਟ ਗਿਆ।
ਬੱਸ ਅੱਡੇ 'ਚ ਤੇ ਬੱਚੇ ਦੇ ਕੋਲੋਂ ਪ੍ਰੂਫ ਕੋਈ ਨਹੀਂ ਨਿਕਲਿਆ ਤੇ ਕੈਮਰਾ ਨਾਲ ਤਲਾਸ਼ ਕਰ ਰਹੇ ਹਾਂ ਜਿਹੜਾ।
ਕਿੰਨੀ ਕੁ ਉਮਰ ਦਾ ਬੱਚਾ ਜੀ?
8 ਤੋਂ 10 ਸਾਲ ਦੇ ਦਰਮਿਆਨ ਹੈ।
ਕੋਈ ਲੱਗਿਆ ਪਤਾ ਜੀ?
ਨਹੀਂ ਜੀ, ਅਜੇ ਨਹੀਂ ਪਤਾ ਲੱਗਿਆ ਕੋਈ ਵੀ।
ਇਹ ਸੀਸੀਟੀਵੀ ਵਗੈਰਾ ਦੀ ਗੱਲ
ਅਜੇ ਕਰ ਰਹੇ ਹਾਂ ਜੀ ਪੜਤਾਲ, ਪੜਤਾਲ ਕਰਨ ਤੇ ਪਤਾ ਲੱਗੇ।